ਸ਼ਲੋਕ ਮਹੱਲਾ ਪਹਿਲਾ ਜੇ ਰਤ ਲੱਗੈ ਕੱਪੜਾ ਜਾਮਾ ਹੋਏ ਪਲੀਤ ਜੋ ਰਤ ਪੀਵੇ ਮਾਨਸਾ ਤੈਨ ਕਿਉ ਨਿਰਮਲ ਚੀਤ ਨਾਇਕ ਨਾਉ ਖੁਦਾਇ ਕਾ ਦਿਲ ਹੱਸੈ ਮੁਖ ਲੇਹੋ ਅਵਰ ਦਿਵਾਜੇ ਦੁਨੀ ਕੇ ਝੂਠੇ ਅਮਲ ਕਰੇ ਹੋ ਮਹੱਲਾ ਪਹਿਲਾ ਜਾ ਹਉ ਨਾਹੀ ਤਾਂ ਕਿਆ ਆਖਾ ਕਿਉ ਨਾਹੀ ਕਿਆ ਹੋਵਾ ਕੀਤਾ ਕਰਨਾ ਕਹਿ ਆ ਕਥਨਾ ਭਰਿਆ ਭਰ ਭਰ ਧੋਵਾ ਆਪ ਨਾ 부ਝਾ ਲੋਕ 부ਝਾਈ ਐਸਾ ਆਗੂ ਹੋਵਾ ਨਾਨਕ ਅੰਦਾ ਹੋਏ ਕਹਿ ਦਸੇ ਰਾਹ ਸਭਸ ਮੁਹਾਏ ਸਾਥ ਅੱਗੇ ਗਿਆ ਮੋਹੇ ਮੋਹੇ ਪਾਹੇ ਸੋ ਐਸਾ ਆਗੂ ਜਾਪੈ ਪੌੜੀ ਮਹਾਰੂਤੇ ਸਭ ਤੂੰ ਕੜੀ ਮੂਰਤ ਵਿਚਾਰਾ ਤੂੰ ਗਣ ਤੈ ਕਿਨ ਨਾ ਪਾਇਓ ਸੱਚੇ ਅਲਖ ਅਪਾਰਾ ਪੜਿਆ ਮੂਰਖ ਆਖੀਐ ਜਿਸ ਲਭ ਲੋਭ ਅਹੰਕਾਰਾ ਨਾਉ ਪੜੀਐ ਨਾਉ 부ਝੀਐ ਗੁਰਮਤੀ ਵਿਚਾਰਾ ਗੁਰਮਤੀ ਨਾਮ ਧਨ ਖਟਿਆ ਭਗਤੀ ਭਰੇ ਪੰਡਾਰਾ ਨਿਰਮਲ ਨਾਮ ਮੰਨਿਆ ਦਰ ਸੱਚੇ ਸਚਿਆਰਾ ਜਿਸ ਦਾ ਜੀਵ ਪ੍ਰਾਣ ਹੈ ਅੰਤਰ ਜੋਤ ਅਪਾਰਾ ਸੱਚਾ ਸਾਹੋ ਇੱਕ ਤੂੰ ਹੋਰ ਜਗਤ ਬਣ ਜਾਰਾ ਸ਼ਲੋਕ ਮਹੱਲਾ ਪਹਿਲਾ ਮੇਰ ਮਸੀਤ ਸਿਦਕ ਮਸੱਲਾ ਹੱਕ ਹਲਾਲ ਕੁਰਾਨ ਸ਼ਰਮ ਸੁਨਨਤ ਸੀਲ ਰੋਜਾ ਹੋ ਹੋ ਮੁਸਲਮਾਨ ਕਰਣੀ ਕਾਬਾ ਸੱਚ ਪੀਰ ਕਲਮਾ ਕਰਮ ਨਿਵਾਜ ਤਸਬੀ ਤਸਬੀ ਸਾ ਤਿਸ ਭਾਵਸੀ ਨਾਨਕ ਰਖੈ ਲਾਜ ਮਹੱਲਾ ਪਹਿਲਾ ਹੱਕ ਪਰਾਇਆ ਨਾਨਕ ਉਸ ਸੂਰ ਉਸ ਗਾਏ ਗੁਰ ਪੀਰ ਹਮਤਾ ਪਰ ਜਾ ਮੁਰਦਾਰ ਨਾ ਖਾਏ ਗੱਲੇ ਪਿਸਤ ਨਾ ਜਾਈਐ ਛੁਟੈ ਸੱਚ ਕਮਾਏ ਮਾਰਨ ਪਾਏ ਹਰਾਮ ਮਹ ਹੋਏ ਹਲਾਲ ਨਾ ਜਾਏ ਨਾਨਕ ਗੱਲੇ ਕੂੜੇ ਕੂੜੋ ਪੱਲਾ ਪਾਏ ਮਹੱਲਾ ਪਹਿਲਾ ਪੰਜ ਨਿਵਾਜਾ ਵਖਤ ਪੰਜ ਪੰਜਾ ਪੰਜੇ ਨਾਉ ਪਹਿਲਾ ਸੱਚ ਹਲਾਲ ਦੋਏ ਤੀਜਾ ਖੈਰ ਖੁਦਾਏ ਚੌਥੀ ਨੀਅਤ ਰਾਸ ਮਨ ਪੰਜਵੀ ਸਿਖਤ ਸਨਾਏ ਕਰਨੀ ਕਲਮਾ ਆਖ ਕਹਿ ਤਾਂ ਮੁਸਲਮਾਨ ਸਦਾਏ ਨਾਨਕ ਜੀਤੇ ਕੂੜਿਆਰ ਕੂੜਾ ਕੂੜੇ ਪਾਏ ਪੌੜੀ ਇਕ ਰਤਨ ਪਦਾਰਥ ਬਣ ਜਿਦੇ ਇਕ ਕੱਚੇ ਦੇ ਵਾਪਾਰ ਸਤਿਗੁਰ ਤੁਠੈ ਪਾਈਐ ਅੰਦਰ ਰਤਨ ਭੰਡਾਰਾ ਵਿਣ ਗੁਰ ਕਿਨੈ ਨਾ ਲੱਧਿਆ ਅੰਦੇ ਭੌਗ ਮੋਏ ਕੂੜਿਆਰਾ ਮਨ ਮੁਖ ਦੂਜੈ ਪਚ ਮੋਏ ਨਾ ਬੂਝੇ ਵਿਚਾਰਾ ਇਕ ਸਿ ਬਜਹ ਦੂਜਾ ਕੋ ਰਹੇ ਕਿਸ ਅਗੇ ਕਰੇ ਪੁਕਾਰਾ ਇਕ ਨਿਰਧਨ ਸਦਾ ਭੌਗ ਦੇ ਇਕ ਨਾ ਭਰੇ ਤੁਜਾਰਾ ਵੇਣ ਨਾ ਵਾ ਹੋਰ ਧਨ ਨਹੀਂ ਹੋਰ ਬਿਖਿਆ ਸਭ ਸ਼ਾਰਾ ਨਾਨਕ ਆਪ ਕਰਾਏ ਕਰੇ ਆਪ ਹੁਕਮ ਸਵਾਰਣ ਹਾਰਾ ਸ਼ਲੋਕ ਮਹੱਲਾ ਪਹਿਲਾ ਮੁਸਲਮਾਨ ਕਹਾਵਣ ਮੁਸਕਲ ਜਾਂ ਹੋਏ ਤਾਂ ਮੁਸਲਮਾਨ ਕਹਾਵੇ ਅਵਲ ਔਲ ਦੀਨ ਕਰ ਮਿੱਠਾ ਮੁਸਕਲ ਮਾਨਾ ਮਾਲ ਮੁਸਾਵੇ ਹੋਏ ਮੁਸਲਮ ਦੀਨ ਮੋਹਣਾ ਮਰਨ ਜੀਵਨ ਕਾ ਭਰਮ ਛੁਕਾਵੇ ਰੱਬ ਕੀ ਰਜ਼ਾਏ ਮੰਨੇ ਸਿਰ ਉੱਪਰ ਕਰਤਾ ਮੰਨੇ ਆਪ ਗਵਾਵੇ ਤਉ ਨਾਨਕ ਸਰਬ ਜੀਆਂ ਮੇਹ ਰੰਮਤ ਹੋਏ ਤਾ ਮੁਸਲਮਾਨ ਕਹਾਵੇ ਮਹੱਲਾ ਚੌਥਾ ਪਰ ਹਰ ਕਾਮ ਕ੍ਰੋਧ ਝੂਠ ਨੰਦਾ ਤਜ ਮਾਇਆ ਅਹੰਕਾਰ ਛੁਕਾਵੇ ਤਜ ਕਾਮ ਕਾਮਨੀ ਮੋਹ ਤਜੇ ਤਾ ਅੰਜਨ ਮਾਹਿ ਨਿਰੰਜਨ ਪਾਵੈ ਤਜ ਮਾਨ ਅਭਮਾਨ ਪ੍ਰੀਤ ਸੋਤਦਾਰਾ ਤਜ ਪਿਆਸ ਆਸ ਰਾਮ ਲਿਬ ਲਾਵੈ ਨਾਨਕ ਸਾਚਾ ਮਨ ਵਸੈ ਸਾਜ ਸਬਦ ਹਰ ਨਾਮ ਸਮਾਵੈ ਪਉੜੀ ਰਾਜੇ ਰਈਤ ਸਿਖਦਾਰ ਕੋਇ ਨ ਰਹਿਸੀਓ ਹਟ ਪਟਣ ਬਾਜ਼ਾਰ ਹੁਕਮਿ ਟਹਿਸੀਓ ਪੱਕੇ ਬੰਕ ਦਵਾਰ ਮੂਰਖ ਜਾਣੈ ਆਪਣੇ ਦਰਬ ਭਰੇ ਪੰਡਾਰ ਰੀਤੇ ਇੱਕ ਖਣੇ ਤਾਜੀ ਰਥ ਤੁਖਾਰ ਹਾਥੀ ਪਖਰੇ ਬਾਗ ਮਿਲਖ ਘਰ ਬਾਰ ਕਿਥੈ ਸੇ ਆਪਣੇ ਤੰਬੂ ਪਲਾੰਗ ਨਿਵਾਰ ਸਰਾਏ ਚ ਲਾਲਤੀ ਨਾਨਕ ਸਚ ਦਾਤਾਰ ਸਨਾਖਤ ਕੁਦਰਤੀ ਸ਼ਲੋਕ ਮਹੱਲਾ ਪਹਿਲਾ ਨਦੀਆ ਹੋਵਹਿ ਤਹਿਣਵਾ ਸੁਮ ਹੋਵਹਿ ਦੁੱਧ ਕੀਓ ਸਗਲੀ ਧਰਤੀ ਸਕਰ ਹੋਵੈ ਖੁਸ਼ੀ ਕਰੇ ਨਿਤ ਜੀਓ ਪਰਵਤ ਸੁਇਨਾ ਰੂਪਾ ਹੋਵੈ ਹੀਰੇ ਲਾਲ ਜੜਾਓ ਭੀ ਤੂੰ ਹੈ ਸਲਾਹਣਾ ਆਖਣ ਲਹਿ ਨਾ ਚਾਓ ਮਹੱਲਾ ਪਹਿਲਾ ਭਾਰ 18 ਮੇਵਾ ਹੋਵੈ ਗਰੁੜਾ ਹੋਏ ਸਵਾਉ ਚੰਦ ਸੂਰਜ ਦੋਏ ਫਿਰਦੇ ਰਖੀਅਹਿ ਨਹਿਚਲ ਹੋਵੈ ਥਾਉ ਪੀ ਤੂੰ ਹੈ ਸਲਾਹਣਾ ਆਖਣ ਲਹਿ ਨ ਚਾਓ ਮਹੱਲਾ ਪਹਿਲਾ ਜੇ ਦੇਹ ਦੁਖ ਲਾਈਐ ਪਾਪ ਗਰਹਿ ਦੁਇ ਰਾਹ ਰਤ ਪੀਣੇ ਰਾਜੇ ਸਿਰੈ ਉੱਪਰ ਰਖੀਐ ਏਵੈ ਜਾਪੈ ਭਾਉ ਪੀ ਤੂੰ ਹੈ ਸਲਾਹਣਾ ਆਖਣ ਲਹਿ ਨ ਚਾਓ ਮਹੱਲਾ ਪਹਿਲਾ ਅੱਗੇ ਪਾਲਾ ਕੱਪੜ ਹੋਵੇ ਖਾਣਾ ਹੋਵੇ ਵਾਉ ਸੁਰਗੈ ਦੀਆਂ ਮੋਹਣੀਆਂ ਇਸਤਰੀਆਂ ਹੋਵਣ ਨਾਨਕ ਸਭੋ ਜਾਓ ਪੀ ਤੂੰ ਹੈ ਸਲਾਹਣਾ ਆਖਣ ਲਹਿਣਾ ਚਾਉ ਪਵੜੀ ਬਦ ਫੈਲੀ ਗੈਬਾਨ ਖਸਮ ਨ ਜਾਣਈ ਸੋ ਕਹੀਐ ਦੇਵਾਨਾ ਆਪਨਾ ਪਛਾਣਾਈ ਕਲਹ ਬੁਰੀ ਸੰਸਾਰ ਵਾਦੇ ਖਪੀਏ ਬਿਨ ਨਾਵੇ ਵਿਕਾਰ ਭਰਮੇ ਪਚੀਏ ਰਾਹ 도ਵੇ ਇਕ ਜਾਣੈ ਸੋਈ ਸਿਜ ਸਿ ਕੁਫਰ ਗੋ ਕੁਫਰਾਨ ਪਿਆ ਦਜ ਸਿ ਸਭ ਦੁਨੀਆਂ ਸੁਭਾਨ ਸਚ ਸਮਾਈਐ ਸਿਜੈ ਦਰ ਦੀਵਾਨ ਆਪ ਗਵਾਈਐ ਮਹੱਲਾ ਪਹਿਲਾ ਸ਼ਲੋਕ ਸੋ ਜੀਵਿਆ ਜਿਸ ਮਨ ਵਸਿਆ ਸੋਏ ਨਾਨਕ ਅਵਰ ਨ ਜੀਵੇ ਕੋਏ ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇ ਤਾ ਕਿਛ ਖਾਏ ਰਾਜ ਰੰਗ ਮਾਲ ਰੰਗ ਰੰਗ ਰਤਾ ਨਚੈ ਨੰਗ ਨਾਨਕ ਠਗਿਆ ਮੁਠਾ ਜਾਏ ਵਿਣ ਨਾਵੇ ਪਤ ਗਿਆ ਗਵਾਏ ਮਹੱਲਾ ਪਹਿਲਾ ਕਿਆ ਖਾਦਾ ਕਿਆ ਪੈਦਾ ਹੋਏ ਜਾਂ ਮਨ ਨਹੀਂ ਸੱਚਾ ਸੋਏ ਕਿਆ ਮੇਵਾ ਕਿਆ ਘਿਓ ਗੁੜ ਮਿੱਠਾ ਕਿਆ ਮੈਦਾ ਕਿਆ ਮਾਸ ਕਿਆ ਕੱਪੜ ਕਿਆ ਸਹਿਜ ਸੁਖਾਲੀ ਕੀ ਜਹ ਭੋਗ ਬिलास ਕਿਆ ਲਸ਼ਕਰ ਕਿਆ ਨੇਬ ਖਵਾਸੀ ਆਵੇ ਮਹਿਲੀ ਵਾਸ ਨਾਨਕ ਸੱਚੇ ਨਾਮ ਵਿਣ ਸਭੇ ਟੋਲ ਵਿਨਾਸ਼ ਪਵੜੀ ਜਾਤੀ ਦੇ ਕਿਆ ਹੱਥ ਸੱਚ ਪਰਖੀਐ ਮਹਰਾ ਹੋਵੈ ਹੱਥ ਮਰੀਐ ਚਖੀਐ ਸਚੇ ਕੀ ਸਿਰਕਾਰ ਜੁਗ ਜੁਗ ਜਾਣੀਐ ਹੁਕਮ ਮੰਨੇ ਸਰਦਾਰ ਦਰ ਦੀ ਬਾਣੀਐ ਫੁਰਮਾਨੀ ਹੈ ਕਾਰ ਖਸਮ ਪਠਾਇਆ ਤਬਲ ਬਾਜ ਵਿਚਾਰ ਸਬਦ ਸੁਣਾਇ ਇਕ ਹੋਏ ਅਸਵਾਰ ਇਕ ਨਾ ਸਾਖਤੀ ਇਕ ਨੀ ਬਧੇ ਪਾਰ ਇਕ ਨਾ ਤਾਖਤੀ ਸ਼ਲੋਕ ਮਹੱਲਾ ਪਹਿਲਾ ਜਾ ਪੱਕਾ ਤਾਂ ਕਟਿਆ ਰਹੀ ਸੋ ਪੱਲ ਰਵਾਰ ਸਣ ਕੀ ਸਾਰਾ ਚਿੱਥਿਆ ਕਣ ਲਿਆ ਤਨ ਝਾੜ ਦੁਇ ਪੁਰ ਚੱਕੀ ਜੋੜ ਕੇ ਪੀਸਣ ਆਏ ਬਹਿਠ ਜੋ ਦਰ ਰਹੇ ਸੋ ਉਬਰੇ ਨਾਨਕ ਅਜਬ ਡਿਠ ਮਹੱਲਾ ਪਹਿਲਾ ਵੇਖ ਜੇ ਮਿੱਠਾ ਕਟਿਆ ਕਟ ਕੋਟ ਬੱਧਾ ਪਾਏ ਖੁੰਡਾਂ ਅੰਦਰ ਰੱਖ ਕੇ ਦੇਨ ਸੋ ਮਲ ਸਜਾਏ ਰਸ ਕਸ ਟਟਰ ਪਾਈਐ ਤਪੈ ਤੈ ਵਿਲ ਲਾਏ ਪੀ ਸੋ ਫੋਗ ਸਮਾਲੀਐ ਦਿੱਚੈ ਅੱਗ ਜਲਾਏ ਨਾਨਕ ਮਿੱਠੇ ਪਤਰੀਐ ਵੇਖੋ ਲੋਕਾ ਆਏ ਪਵੜੀ ਇਕ ਨਾ ਮਰਨ ਨਾ ਚਿੱਤ ਆਸ ਕਣਹਿ ਰਿਆ ਮਰ ਮਰ ਜਮਹਿ ਨਿਤ ਕਿਸੈ ਨਾ ਕੇਰਿਆ ਆਪੜੈ ਮਨ ਚਿੱਤ ਕਹਿਨ ਚੰਗੇ ਰਿਆ ਰਾਮ ਜਮ ਰਾਜੈ ਨਿਤ ਨਿਤ ਮਨ ਮੁਖ ਹੀਰਿਆ ਮਰਮੁਖ ਲੂਣ ਹਾਰਾਮ ਕਿਆ ਨ ਜਾਣਿਆ ਬੱਦੇ ਕਰਨ ਸਲਾਮ ਖਸਮ ਨਾ ਭਾਣਿਆ ਸਚ ਮਿਲੈ ਮੁਖ ਨਾਮ ਸਾਹਿਬ ਭਾਵਸੀ ਕਰਸਨ ਤਖਤ ਸਲਾਮ ਲਿਖਿਆ ਭਾਵਸੀ ਮਹੱਲਾ ਪਹਿਲਾ ਸ਼ਲੋਕ ਮਸ਼ੂ ਮਸ਼ੀ ਤਾਰੂ ਕਿਆ ਕਰੇ ਪੰਖੀ ਕਿਆ ਆਕਾਸ ਪੱਥਰ ਪਾਲਾ ਕਿਆ ਕਰੇ ਖੁਸਰੇ ਕਿਆ ਘਰ ਵਾਸ ਕੁੱਤੇ ਚੰਦਨ ਲਾਈਐ ਭੀ ਸੋ ਕੁੱਤੀ ਧਾਤ ਬੋਲਾ ਜੇ ਸਮਝਾਈਐ ਪੜਿਐ ਸਿਮਰਤ ਪਾਠ ਅੰਦਾ ਚਾਨਣ ਰਖੀਐ ਦੀਵੇ ਬਲਹਿ ਪਚਾਸ ਚਾਉਣਾ ਚਾਉਨੇ ਸੁਇਨਾ ਪਾਈਐ ਚੂਣ ਚੂਣ ਖਾਵੈ ਘਾਸ ਲੋਹਾ ਮਾਰਨ ਪਾਈਐ ਟਹਿ ਨਾ ਹੋਏ ਕਪਾਸ ਨਾਨਕ ਮੂਰਖ ਇਹ ਗੁਣ ਬੋਲੇ ਸਦਾ ਵਿਨਾਸ਼ ਮਹੱਲਾ ਪਹਿਲਾ ਕਹਾਂ ਕਦ ਕਹਾਂ ਕੰਚਨ ਟੁੱਟੈ ਸਾਰ ਅਗਨੇ ਗੰਢ ਪਾਏ ਲੋਹਾਰ ਗੋਰੀ ਸੇਤੀ ਟੁੱਟੈ ਪਧਾਰ ਪੁੱਤੀ ਗੰਢ ਪਵੈ ਸੰਸਾਰ ਰਾਜਾ ਮੰਗੈ ਦਿੱਤੈ ਗੰਢ ਪਾਏ ਭੁਖਿਆ ਗੰਢ ਪਵੈ ਜਾਂ ਖਾਏ ਕਾਲਾ ਗੰਢ ਨਦੀਆਂ ਮੀਹ ਝੋਲ ਗੰਢ ਪ੍ਰੀਤੀ ਮਿੱਠੇ ਬੋਲ ਵੇਦਾ ਗੰਢ ਬੋਲੇ ਸੱਚ ਕੋਏ ਮੋਇਆ ਗੰਢ ਨੇਕੀ ਸਤ ਹੋਏ ਏਤ ਗੰਢ ਵਰਤੈ ਸੰਸਾਰ ਮੂਰਖ ਗੰਢ ਪਵੈ ਮੋਹਿ ਮਾਰ ਨਾਨਕ ਆਖੈ ਇਹੋ ਵਿਚਾਰ ਸਿਫਤੀ ਗੰਢ ਪਵੈ ਦਰਬਾਰ ਪੌੜੀ ਆਪੇ ਕੁਦਰਤ ਸਾਜਕੈ ਆਪੇ ਕਰੇ ਵਿਚਾਰ ਇਕ ਖੋਟੇ ਇਕ ਖਰੇ ਆਪੇ ਪਰਖਣਹਾਰ ਖਰੇ ਖਜ਼ਾਨੇ ਪਾਈਐ ਖੋਟੇ ਛਟਿਐ ਬਾਹਰਵਾਰ ਖੋਟੇ ਸੱਚੀ ਦਰਗਹਿ ਸੁਟਿਐ ਕਿਸ ਆਗੇ ਕਰਹਿ ਪੁਕਾਰ ਸਤਿਗੁਰ ਪਿਛੇ ਭਜ ਪਵਹਿ ਇਹਾ ਕਰਨੀ ਸਾਰ ਸਤਿਗੁਰ ਖੋਟਿਐ ਹੋ ਖਰੇ ਕਰੇ ਸਬਦ ਸਵਾਰਣ ਹਾਰ ਸੱਚੀ ਦਰਗਹਿ ਮੰਨਿਐਨ ਗੁਰ ਕੈ ਪ੍ਰੇਮ ਪਿਆਰ ਗਣ ਤਤਨਾ ਦੀ ਕੋ ਕਿਆ ਕਰੇ ਜੋ ਆਪ ਬਖਸ਼ੇ ਕਰਤਾਰ ਸ਼ਲੋਕ ਮਹੱਲਾ ਪਹਿਲਾ ਹਮ ਜੇਰ ਜਿਮੇ ਦੂਰੀ ਹਮ ਜੇਰ ਜਿਮੇ ਦੁਨੀਆਂ ਪੀਰਾ ਮਸਾਇਕਾਂ ਰਾਇਆ ਮੇਰ ਵਦ ਬਾਦਸ਼ਾਹ ਅਫਜੂ ਖੁਦਾਇਆ ਏਕ ਤੂਹੀ ਏਕ ਤੂਹੀ ਮਹੱਲਾ ਪਹਿਲਾ ਨਾ ਦੇਵਦਾਨਵਾ ਨਰਾ ਨਾ ਸਿੱਧ ਸਾਧਕਾ ਧਰਾ ਅਸਤ ਏਕ ਦਿਗਰ ਕੋਈ ਏਕ ਤੂਈ ਏਕ ਤੂਈ ਮਹੱਲਾ ਪਹਿਲਾ ਨਾ ਦਾਦੇ ਦੇ ਹੰਦ ਆਦਮੀ ਨਾ ਸਬਤ ਜੇਰ ਜਿਮੀ ਅਸਤ ਏਕ ਦਿਗਰ ਕੋਈ ਏਕ ਤੁਈ ਏਕ ਤੁਈ ਮਹੱਲਾ ਪਹਿਲਾ ਨਾ ਸੂਰ ਸਸ ਮੰਡਲੋ ਨਾ ਸਬਤ ਦੀਪ ਨਹ ਜਲੋ ਅਨ ਪਾਉਣ ਥਿਰ ਨਾ ਕੋਈ ਏਕ ਤੁਈ ਏਕ ਤੁਈ ਮਹੱਲਾ ਪਹਿਲਾ ਨਾ ਰਿਜਕ ਦਸਤ ਆਕਸੇ ਹਮਾਰਾ ਏਕ ਆਸ ਬਸੇ ਅਸਤ ਏਕ ਦਿਗਰ ਕੋਈ ਏਕ ਤੁਈ ਏਕ ਤੁਈ ਮਹੱਲਾ ਪਹਿਲਾ ਪਰੰਧੈ ਨਾ ਗਰਾਹ ਜਰ ਦਰਖਤ ਆਬ ਆਸ ਕਰ ਦੇਹੰਦ ਸੁਈ ਏਕ ਤੁਈ ਏਕ ਤੁਈ ਮਹੱਲਾ ਪਹਿਲਾ ਨਾਨਕ ਲਿਲਾਰ ਲਿਖਿਆ ਸੋਏ ਮੇਟ ਨਾ ਸਾਕੇ ਕੋਏ ਕਲਾ ਧਰੈ ਹਿਰੈ ਸੁਈ ਏਕ ਤੁਈ ਏਕ ਤੁਈ ਪੌੜੀ ਸੱਚਾ ਤੇਰਾ ਹੁਕਮ ਗੁਰਮੁਖ ਜਾਣਿਆ ਗੁਰਮਤੀ ਆਪ ਗਵਾਏ ਸੱਚ ਪਛਾਣਿਆ ਸੱਚ ਤੇਰਾ ਦਰਬਾਰ ਸਬਦ ਨੀ ਸਾਣਿਆ ਸੱਚਾ ਸਬਦ ਵਿਚਾਰ ਸੱਚ ਸਮਾਨਿਆ ਮਰਮੁਖ ਸਦਾ ਕੂੜ ਯਾਰ ਪਰਮ ਪੁਲਾਣਿਆ ਵਿਸਟਾ ਅੰਦਰ ਵਾਸ ਸਾਧਨਾ ਜਾਣਿਆ ਵਿਣ ਨਾ ਵੈ ਦੁਖ ਪਾਏ ਆਵਣ ਜਾਣਿਆ ਨਾਨਕ ਪਾਰਖ ਆਪ ਜਿਨ ਖੋਟਾ ਖਰਾ ਪਛਾਣਿਆ ਸ਼ਲੋਕ ਮਹੱਲਾ ਪਹਿਲਾ ਸਿਹਾ ਬਾਜਾ ਚਰਗਾ ਕੁਹੀਆ ਇਨਾਂ ਖਵਾਲੇ ਕਾਹ ਕਾਹੋ ਖਾਨ ਤਿਨਾ ਮਾਸ ਖਵਾਲੇ ਇਹ ਚਲਾਏ ਰਾਹ ਨਦੀਆਂ ਵਿੱਚ ਟਿਬੇ ਦੇ ਖਾਲੇ ਥਲੀ ਕਰੇ ਅਸਗਾਹ ਕੀੜਾ ਥਾਪ ਦੇ ਪਾਤ ਸਾਹੀ ਲਸ਼ਕਰ ਕਰੇ ਸੁਆਹ ਜੇਤੇ ਜੀਵ ਜਿਵਹ ਲੈ ਸਾਹ ਜੀਵਾਲੇ ਤਾਕੇ ਅਸਾਹ ਨਾਨਕ ਜਿਉਂ ਜਿਉਂ ਸੱਚੇ ਪਾਵੇ ਤਿਉ ਤਿਉ ਦੇ ਗਿਰਾਹ ਮਹੱਲਾ ਪਹਿਲਾ ਇੱਕ ਆਸ ਹਾਰੀ ਇੱਕ ਤ੍ਰਿਣ ਖਾਹੇ ਇੱਕ ਨਾ ਛਤੀ ਅੰਮ੍ਰਿਤ ਪਾਹੇ ਇਕ ਮਿੱਟੀ ਆਮ ਹੈ ਮਿੱਟੀ ਆ ਖਾਹੇ ਇਕ ਪੌਣ ਸੁਮਾਰੀ ਪੌਣ ਸੁਮਾਰ ਇਕ ਨਿਰੰਕਾਰੇ ਨਾਮ ਆਧਾਰ ਜੀਵੈ ਦਾਤਾ ਮਰਨ ਕੋਏ ਨਾਨਕ ਮੁਠੇ ਜਾਹੇ ਨਾਹੀ ਮਨ ਸੋਏ ਪੌੜੇ ਪੂਰੇ ਗੁਰ ਕੀ ਕਾਰ ਕਰਮ ਕਮਾਈਐ ਗੁਰਮਤੀ ਆਪ ਗਵਾਏ ਨਾਮ ਧਿਆਈਐ ਦੂਜੀ ਕਾਰ ਹੈ ਲਗ ਜਨਮ ਗਵਾਈਐ ਵਿਣ ਨਾ ਆਵੈ ਸਭ ਵਿਸ ਪਹਿਜੈ ਖਾਈਐ ਸਚਾ ਸਬਦ ਸਲਾਹੇ ਸਚ ਸਮਾਈਐ ਵਿਣ ਸਤਿਗੁਰ ਸੇਵੇ ਨਾਹੀ ਸੁਖ ਨਿਵਾਸ ਫਿਰ ਫਿਰ ਆਈਐ ਦੁਨੀਆ ਖੋਟੀ ਰਾਸ ਕੂੜ ਕਮਾਈਐ ਨਾਨਕ ਸਚ ਖਰਾ ਸਲਾਹੇ ਪਤ ਸਿਉ ਜਾਈਐ ਸ਼ਲੋਕ ਮਹੱਲਾ ਪਹਿਲਾ ਤੋਦ ਭਾਵੈ ਤਾ ਵਾਵਹਿ ਗਾਵਹਿ ਤੁਦ ਭਾਵੈ ਜਲ ਨਾਵਹਿ ਜਾ ਤੁਦ ਭਾਵਹਿ ਤਾ ਕਰਹਿ ਵਿਪੂਤਾ ਸਿੰਘੀ 나ਦ ਵਜਾਵਹਿ ਜਾ ਤੁਦ ਭਾਵੈ ਤਾ ਪੜਹਿ ਕਤੇਬਾ ਮੁੱਲਾ ਸੇਖ ਕਹਾਵਹਿ ਜਾ ਤੁਦ ਭਾਵੈ ਤਾ ਹੋਵਹਿ ਰਾਜੇ ਰਸ ਕਸ ਬਹੁਤ ਕਮਾਵਹਿ ਜਾ ਤੁਧ ਭਾਵੇਂ ਤੇਗ ਵਗਾਵੇ ਸਿਰ ਮੁੰਡੀ ਕਟ ਜਾਵੇ ਜਾ ਤੁਧ ਭਾਵੇਂ ਜਾਹੇ ਦਸੰਤਰ ਸੁਣ ਗੱਲਾਂ ਘਰ ਆਵੇ ਜਾ ਤੁਧ ਭਾਵੇਂ ਨਾਇ ਰਚਾਵੇ ਤੁਧ ਭਾਣੇ ਤੂੰ ਭਾਵੇਂ ਨਾਨਕ ਇੱਕ ਕਹਿ ਬੇਨੰਤੀ ਹੋਰ ਸਗਲੇ ਕੂੜ ਕਮਾਵੇ ਮਹੱਲਾ ਪਹਿਲਾ ਜਾ ਤੂੰ ਵੱਡਾ ਸਭ ਵਡਿਆਈਆ ਚੰਗਾ ਚੰਗਾ ਹੋਈ ਜਾ ਤੂੰ ਸੱਚਾ ਤਾਂ ਸਭ ਕੋ ਸੱਚਾ ਕੂੜਾ ਕੋਈ ਨਾ ਕੋਈ ਆਖਣ ਵੇਖਣ ਬੋਲਣ ਚੱਲਣ ਜੀਵਨ ਮਰਣਾ ਤਾਤ ਹੁਕਮ ਸਾਜ ਹੁਕਮੈ ਵਿੱਚ ਰੱਖੈ ਨਾਨਕ ਸੱਚਾ ਆਪ ਪਾਉੜੀ ਸਤਿਗੁਰ ਸੇਵਨ ਸੰਗ ਭਰਮ ਛੁਕਾਈਐ ਸਤਿਗੁਰ ਆਖੇ ਕਾਰ ਸੋ ਕਾਰ ਕਮਾਈਐ ਸਤਿਗੁਰ ਹੋਏ ਦਇਆਲ ਤਾ ਨਾਮ ਧਿਆਈਐ ਲਾਹਾ ਭਗਤ ਸੋਸਾਰ ਗੁਰਮੁਖ ਪਾਈਐ ਮਰਮੁਖ ਕੂੜ ਗੁਬਾਰ ਕੂੜ ਕਮਾਈਐ ਸੱਚੇ ਦੇਹ ਦਰ ਜਾਏ ਸੱਚ ਚਮਾਈਐ ਸਚਾ ਅੰਦਰ ਮਹਿਲ ਸਚ ਬੁਲਾਈਐ ਨਾਨਕ ਸੱਚ ਸਦਾ ਸਤਿਆਰ ਸੱਚ ਸਮਾਈਐ ਸ਼ਲੋਕ ਮਹੱਲਾ ਪਹਿਲਾ ਕਲ ਕਾਤੀ ਰਾਜੇ ਕਾ ਸਾਈ ਧਰਮ ਪੰਖ ਕਰ ਉਡਰਿਆ ਕੂੜ ਅਮਾਵਸ ਸਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ ਹਉ ਭਾਲ ਵਕੁੰਨੀ ਹੋਈ ਆਧੇਰੈ ਰਾਹੋ ਨਾ ਕੋਈ ਵਿਚ ਹਉਮੈ ਕਾਰ ਦੁਖ ਰੋਈ ਕਹੋ ਨਾਨਕ ਕਿਨ ਬਿਦ ਗਤ ਹੋਈ ਮਹੱਲਾ ਤੀਜਾ ਕਲ ਕੀਰਤ ਪ੍ਰਗਟ ਚਾਨਨ ਸੰਸਾਰ ਗੁਰਮੁਖ ਕੋਈ ਉਤਰੈ ਪਾਰ ਜਿਸਨੂੰ ਨਦਰ ਕਰੇ ਤਿਸ ਦੇਵੈ ਨਾਨਕ ਗੁਰਮੁਖ ਰਤਨ ਸੋ ਲੇਵੈ ਪਉੜੀ ਭਗਤਾ ਤੈਸ ਹੈ ਸਾਰਿਆਂ ਜੋੜ ਕਦੇ ਨ ਆਇਆ ਕਰਤਾ ਆਪ ਓ ਭੁੱਲ ਹੈ ਨਾ ਭੁੱਲੇ ਕਿਸੈ ਦਾ ਭੁਲਾਇਆ ਭਗਤ ਆਪੇ ਮੇਲਿਐਨ ਜਿਨਿ ਸਚੋ ਸੱਚ ਕਮਾਇਆ ਸੈਸਾਰੀ ਆਪ ਖੁਆਇਨ ਜਿਨਿ ਕੂੜ ਬੋਲ ਬੋਲ ਬਿਖ ਖਾਇਆ ਚੱਲਣਸਾਰ ਨਾ ਜਾਣਨੇ ਕਾਮ ਕ੍ਰੋਧ ਵਿਸ ਵਧਾਇਆ ਭਗਤ ਕਰਨ ਹਰ ਚੱਕਰੀ ਜਿਨਨੇ ਅਨੰਦਨ ਨਾਮ ਧਿਆਇਆ ਦਸਨ ਦਾਸ ਹੋਏ ਕੈ ਜਿਨੀ ਵਿੱਚੋ ਆਪ ਗਵਾਇਆ ਉਹਨਾਂ ਖਸਮੈ ਕੈ ਦਰ ਮੁਖ ਉਜਲੇ ਸਚੈ ਸਬਦ ਸੁਹਾਇ ॥ ਸ਼ਲੋਕ ਮਹਲਾ ਪਹਿਲਾ ਸਬਾਹੀ ਸਾਲਾਹ ਜਿਨਨੀ ਧਿਆਇਆ ਇਕ ਮਨ ਸੇਈ ਪੂਰੇ ਸਾਹ ਵਖਤੈ ਉਪਰ ਲੜ ਮੋਏ ॥ ਦੂਜਾ ਬਹੁਤ ਰਾਹ ਮਨ ਕੀਆ ਮਤੀ ਖਿੰਡਿਆ ਬਹੁਤ ਪਏ ਅਸਗਾਹ ਗੋਤੇ ਖਾਹੇ ਨਾ ਨਿਕਲੇ ਤੀਜਾ ਮੁਹੀ ਗਿਰਾਹ ਭੁਖ ਤਿਖਾ ਦੁਇ ਭੌ ਕੀਆ ਖਾਤਾ ਹੋਏ ਸਵਾਹ ਪੀ ਖਾਣੇ ਸੋ ਦੋਸਤੀ ਚੌਥਾ ਆਈ ਊਂਗ ਅੱਖੀ ਮੀਠ ਪਵਾਰ ਗਿਆ ਪੀ ਓਠ ਰਚੇ ਓਨ ਬਾਦ ਸਹਿ ਵਰਿਆ ਕੀ ਪਿੜ ਬਧੀ ਸਬੇ ਵੇਲਾ ਵਖਤ ਸਭ ਜੇ ਅਠੀ ਭਉ ਹੋਏ ਨਾਨਕ ਸਾਹਿਬ ਮਨ ਵਸੈ ਸਚਾ ਨਾਹਵਣ ਹੋਏ ਮਹੱਲਾ ਦੂਜਾ ਸੇ ਪੂਰੇ ਸਾਹ ਜਿਨਿ ਪੂਰਾ ਪਾਇਆ ਅਠੇ ਵੇ ਪ੍ਰਵਾਹ ਰਹਿਨ ਇਕ ਤੈ ਰੰਗ ਦਰਸ਼ਨ ਰੂਪ ਅਥਾਹ ਵਿਰਲੇ ਪਾਈਐ ਕਰਮ ਪੂਰਾ ਪੂਰਾ ਗੁਰੂ ਪੂਰਾ ਜਾ ਕਾ ਬੋਲ ਨਾਨਕ ਪੂਰਾ ਜੇ ਕਰੇ ਘਟੈ ਨਾਹੀ ਤੋਲ ਪੌੜੀ ਜਾ ਤੂੰ ਤਾਂ ਕਿਆ ਹੋਰ ਮੈਂ ਸੱਚ ਸੁਣਾਈਐ ਮੁਠੀ ਧੰਦਾ ਚੋਰ ਮਹਿਲ ਨਾ ਪਾਈਐ ਇਨੈ ਚਿਤ ਕਠੋਰ ਸੇਵ ਗਵਾਈਐ ਜਿਤ ਘਟ ਸੱਚ ਨਾ ਪਾਏ ਸੋ ਭੰਨ ਕਢਾਈਐ ਕਿਉ ਕਰ ਪੂਰਾ ਵਟ ਤੋਲ ਤੁਲਾਈਐ ਕੋਈ ਨ ਆਖੈ ਘਟ ਹਉਮੈ ਜਾਈਐ ਲਈਨ ਖਰੇ ਪਰਖ ਦਰ ਬੀਨਾਈਐ ਸੌਦਾ ਇਕ ਤਹਟ ਪੂਰੇ ਗੁਰ ਪਾਈਐ